ਵੀਰਾ ਤਾਰਾ ਕੋਲ ਤੁਸਾ ਜੋ ਪਟਕੇ ਲੈ ਗਿਆ ਕੋਈ ਇੱਥੇ ਡੀਵੀਆਰ ਨਹੀਂ ਹੈਗਾ ਦੇਖ ਲੈ ਪੁਲਿਸ ਪ੍ਰਸ਼ਾਸਨ ਨਹੀਂ ਕੰਮ ਕਰਦਾ ਭੈਤੀ ਸਾਹਿਬ ਬਾਈਕੀ ਇਤੋਂ ਹੀ ਆ ਗਿਆ ਆਪੇ ਲੈ ਆ ਜੰਦੀ ਰਿਪੋਰਟ ਕਰਨਾ ਜੇ ਧਿਆਨ ਨਾਲ ਲੱਗਦਾ ਜਾਵੇ ਇਸ ਤੋਂ ਬਿਹਤਰ ਆ ਜਾਓ ਫੁਟਵਾਰੀ ਸਾਹਿਬ ਥੋੜਾ ਥੋੜਾ ਕਮਿਨਲ ਲੈ ਰਿਹਾ ਇਹ ਤਾਂ ਕਾਹੀ ਜਿਹਾ ਪਟਕਾ ਨਹੀਂ ਮੈਂ ਆਉਣਾ ਜੇ ਮੈਂ ਸਾਫਰ ਕੀ ਹਾਂ ਸਾਰਾ ਪੱਟਿਆ ਜਾ ਬੈਗਿੰਗ ਕਰ ਦੋ ਆਪਰੇ ਯਾਰ ਉਹਰੇ ਤੋਂ ਲਵੇ ਕਰ ਦਿਓ ਫਰਦੋ ਜੀ ਇੱਧਰ ਕਰਦੇ ਚੱਲੀ ਆਹ ਉਹਰੇ ਤੋਂ ਮੈਂ ਕਾਤਾ ਬਸ ਧਿਆਨ ਨਾਲ ਯਾਰ ਕਰ ਦਿਓ ਪਰੇ ਤਾਂ ਹੋਰ ਧਿਆਨ ਨਾਲ ਧਿਆਨ ਨਾਲ ਓਏ ਕਿੰਨਾ नहीं, हाई में? नहीं तो था था। की नाम है मेरा नाम सुरजीत सिंह चीमा जीतर नगर निगम पटियाला ਇਹ ਜ਼ਮੀਨ ਜਿਹੜਾ ਕਬਜ਼ਾ ਲੈ ਰਿਹਾ ਸਰ ਜੀ ਦਾ ਮਾਮਲਾ ਕੀ ਹੈ ਅੱਜ ਸੇ ਨਗਰ ਨਗਰ ਪਟਿਆਲਾ ਦੀ 6 ਬੀਗੇ 5 ਬੀਗੇ ਕਿੰਨ ਜਗ੍ਹਾ ਜੇ ਉੱਥੇ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਸ਼ਰਾਧੀਆਂ ਅੰਚਰਾਵਾਂ ਨੂੰ ਕਬਜ਼ਾ ਕਰਨ ਦੀ ਅਸ਼ਰਾਧ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਵੇਂ ਸਾਡੇ ਨੋਟਿਸ ਆਇਆ ਤੇ ਮਾਨੇ ਕਮਿਸ਼ਨ ਦੇ ਹੁਕਮਾਨਾ ਇਸੇ ਮੌਕੇ ਤੇ ਪਹੁੰਚ ਕੇ ਅਸੀਂ ਉਹਦੇ ਵਾਇਰਿੰਗ ਕਰਦੇ ਵਾਲੇ ਕੋਲੇ ਤੇ ਨਗਰ ਨਗਰ ਮਾਲਕੀ ਦੇ ਅਸੀਂ ਬੋਰਡ ਲਾ ਦਿੱਤੇ ਕਿ ਸਾਡੀ ਜਗ੍ਹਾ ਸੇਫ ਰਹੇ ਫਿਰ ਜਮਾਨੇ ਦੀ ਕੋਈ ਕੇਸਕੁੱਛ ਵੀ ਚੱਲਾਈ ਦਾ ਇਹਦੇ ਕੋਈ ਚਲਦੇ ਸੀ ਲੋਅਰ ਕੋਰਟ ਤੋਂ ਨਗਰ ਕਨਗਮ ਦੇ ਹੱਥੋਂ ਗਏ ਸੀ ਹਾਈ ਕੋਰਟ 'ਚ ਵੀ ਆ ਕੇ ਜਿੱਤੇ ਚੋ ਚੁੱਕਾ ਕੋਈ ਸਟੇ ਨਹੀਂ ਕੁਛ ਨਹੀਂ ਨਗਰ ਕਨਗਮ ਵੱਲੋਂ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕਰਦੇ ਹੋਏ ਆਪਣਾ ਕਬਜ਼ਾ ਲੇਕਿਨ ਇਹ ਜਿਹੜੇ ਧਰਮ ਨਿਸ਼ਤਾਨ ਚਲਾ ਰਹੇ ਉਹਨਾਂ ਦੇ ਵੱਲੋਂ ਇਲਜ਼ਾਮ ਲਾ ਰਹੇ ਹੈ ਕਿ ਸਾਡੇ ਕੋਲ ਸਟੇ ਹੈਗੀ ਹੈ ਇਹ ਸਟੇ ਸਾਡੇ ਨਾਮ ਬਜ਼ੁਰਗਾਂ ਦੀ ਰਜਿਸਟਰੀ ਹੈ ਇਹਨਾਂ ਦੇ ਅੱਜ ਮਿਨਿਸਟਰ ਸਾਹਿਬ ਨੂੰ ਪੁੱਛਾਂਗੇ ਤੁਹਾਨੂੰ ਆਜੀ ਜੋ ਮੌਕੇ ਤੇ ਹੈ ਜੋ ਜਮ੍ਹਾਂਬੰਦੀ ਹੈ ਉਹਦੇ ਵਿੱਚ ਅਸੀਂ ਕਾਸਤਕਾਰ ਹੈ ਕਬਜ਼ੇਕਾਰ ਹੈ ਮੌਕੇ ਤੇ ਸਾਡੇ ਕਬਜ਼ੇ 'ਚ ਤੇ ਜੇ ਕੋਈ ਧਾਰਮਿਕ ਖਾਨ ਇੱਥੇ ਬਣਿਆ ਹੈ ਗੋਗਾ ਮਾੜੀ ਆ ਜੇ ਕਿਸੇ ਨੂੰ ਵੀ ਨਹੀਂ ਛੇੜੇ ਤੇ ਇਲਜਾਮ ਲਾਇਆ ਡੀਵੀਆਰ ਵੀ ਪਾਟ ਕੇ ਸਾਡਾ ਘਰ ਤੇ ਅਸੀਂ ਕਿਸੇ ਨੂੰ ਅਸੀਂ 1 ਇੰਚ ਵੀ 1 ਇੰਚ ਵੀ ਉਹਨਾਂ ਦੀ ਜਗ੍ਹਾ ਜਿਹੜੀ ਕੰਸਟਰਕਟਿਡ ਸੀ ਆ ਧਾਰਮਿਕ ਸੀ ਕਿਸੇ ਨੂੰ ਸਤਕਾਰ ਨਾਲ ਨਹੀਂ ਛੇੜਿਆ ਜਗ੍ਹਾ ਕਿੰਨੀ ਹੈ ਜੀ ਇਸ ਨੂੰ ਕੁੱਲ ਜਗ੍ਹਾ 3.6 ਬੀਕੇ ਪੰਜ ਨੂੰ ਤੇ ਟੋਟਲ ਜਗ੍ਹਾ ਕਿੰਨੀ ਹੈ ਜਿਹੜੀ 3.6 ਬੀਕੇ ਪੰਜ ਨੂੰ ਜਿਹੜੀ ਇਹ ਖੇਤੀ ਕਰਦੀ ਸੀ ਇਹ ਕੌਣ ਕਰਦਾ ਸੀ ਜੀ ਨਾ ਕਿਨੇਗਾ ਪਟਿਆਲਾ ਕੋਲ ਜਦੋਂ ਜਿਵੇਂ ਸੂਚਨਾ ਮਿਲੀ ਅਸੀਂ ਉਹ ਆਪਣੀ ਜਗ੍ਹਾ ਕਬਜ਼ੇ ਚ ਲੈ ਲਈ ਆ ਜੇ ਕੋਈ ਸ਼ਰਾਰਤ ਕਰਦਾ ਸੀ ਅਸੀਂ ਤਾਂ ਹੀ ਉਹਨੂੰ ਚਾਰਦਵਾਰੀ ਤਾਂ ਕੀਤੀ ਕਿ ਅੱਜ ਅੱਜਾ ਸੇਵ ਰਮ ਲੇਕਿਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ 26/4 ਦੀ ਡੇਟ ਹੈ ਜੇ ਉਹਨਾਂ ਜੇ ਉਹਨਾਂ ਦੀ ਨੌਲੇਜ ਹੈ ਕੋਈ ਡੇਟ ਹੈਗੀ ਹੈ ਅਸੀਂ ਆਪਣਾ ਰਪਟ ਰੱਖਾਂਗੇ ਤੇ ਨਗਰ ਨਗਰ ਪਟਿਆਲਾ ਰੱਖਾਂਗਾ ਪਰ ਅੱਜ ਦੀ ਡੇਟ ਚਾਹੇ ਤਾਂ ਕੋਈ ਇਸ ਟੈਨ ਨਹੀਂ ਮੇਰੇ ਨਹੀਂ ਲੱਗਦਾ ਸਰ ਕਿਤੇ ਚੋਣ ਜਾਪਤਾ ਲੱਗਿਆ ਤੇ ਕਬਜ਼ਾ ਲੈਣ ਦਾ ਕਿ ਜੋ ਨਹੀਂ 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 ਦੇਖੋ ਨਗਰ ਨਗਰ ਪਟਿਆਲਾ ਕਾਬਜਕਾਰ ਹੈ ਕਸਕਾਰ ਹੈ ਜੇ ਕੋਈ ਸ਼ਰਾਰਤੀ ਕਬਜ਼ਾ ਕਰੂਗਾ ਜਿਸ ਕਾਰਵਾਈ ਤੇ ਕਰਾਂਗੇ ਨਹੀਂ ਠੀਕ ਹੈ ਲੋਨਰ ਕਿ ਨਾਮ ਹੈ ਜੀ ਕੀ ਨਾਮ ਹੈ ਮਹਾਂਤਰਾਮਦਾਸ ਸਿੰਘ ਕੀ ਮਾਮਲਾ ਕੀ ਹੈ ਜਿਹੜਾ ਨਗਰ ਨਿਗਮ ਇੱਥੇ ਆਇਆ ਮੈਂ ਮਾਮਲਾ ਕੀ ਹੈ ਮਾਮਲਾ ਇਹ ਹੈ ਜੀ ਵੀ ਇਹ 1903 ਦੀ ਜਗ੍ਹਾ ਹੈ ਔਰ ਇਹ ਗੁਰੂਗ੍ਰਾਂਦ ਸਾਹਿਬ ਪ੍ਰਕਾਸ਼ਾ ਰੁਗਾ ਮਾੜੀ ਬਣੀ ਵੀ ਆ ਇੱਕ ਸਾਈਡ ਤੇ ਤੇ ਸ਼ਿ ਮੰਦਰ ਬਣਿਆ ਹੋਇਆ ਇੱਕ ਸਾਈਡ ਤੇ ਤੇ ਇੱਕ ਸਾਈਡ ਤੇ ਆਪਣਾ ਜੀ ਸਾਡੇ ਗੁਰੂਆਂ ਦੀ ਸਮਾਦਾ ਨੇ ਇਹ 1903 ਦਾ ਸਾਡਾ ਰਿਕਾਰਡ ਪਿਆ ਸਾਡੇ ਕੋਲ ਰਜਿਸਟਰੀ ਵਾਲੀ ਜਗ੍ਹਾ ਹੈ ਇਹ ਕਾਰਪੋਰੇਸ਼ਨ ਦੇ ਨਾਂ ਤੇ ਹੁਣ 2006 ਦੇ ਵਿੱਚ ਕਿਸੇ ਨੇ ਛੇੜਕਾਨੀ ਕਰਕੇ ਚੜ੍ਹਾ ਦਿੱਤੀ ਆ ਤੇ ਉਹਦਾ ਅਸੀਂ 2016 ਤੋਂ ਅਸੀਂ ਕੇਸ ਲੜਦੇ ਆ ਰਹੇ ਆ ਤੇ ਉਹਦੇ ਵਿੱਚ ਹਾਈ ਕੋਰਟ ਨੇ ਸਾਨੂੰ ਸਟੇ ਦਿੱਤੀ ਆ ਇਹਨਾਂ ਕੋਲ ਕੁਝ ਨਹੀਂ ਹੈਗਾ ਇਹ ਇੱਕ ਨਜਾਇਜ਼ ਧੱਕੇ ਨਾਲ ਸਾਡੇ ਤੇ ਕਬਜ਼ਾ ਕਰ ਰਹੇ ਨੇ ਤੇ ਹੁਣ ਇਹ ਇਹਨਾਂ ਦੇ ਕੋਲ ਕੀ ਕਿ ਆ ਜਾਂਦਾ ਤੁਹਾਨੂੰ ਇਹਨਾਂ ਨੇ ਨਾ ਤਾਂ ਸਾਨੂੰ ਕੋਈ ਨੋਟਿਸ ਦਿੱਤਾ ਜੀ ਨਾ ਕੋਈ ਇਹਨਾਂ ਨੇ ਸਾਨੂੰ ਕੋਈ ਸਟੇ ਆਰਡਰ ਦਿਖਾਏ ਨੇ ਇਹਨਾਂ ਨੇ ਕੁਝ ਨਹੀਂ ਦਿਖਾਇਆ ਇਹ ਧੱਕੇ ਨਾਲ ਆਏ ਘਟੋ ਘਟ ਡੇਢ 200 ਬੰਦਾ ਪੁਲਿਸ ਦਾ ਜੀ ਇਹਨਾਂ ਨਾਲ 6-700 ਬੰਦਾ ਇਹਨਾਂ ਦਾ ਆਪਦਾ ਕਰਮਚਾਰੀ ਆ ਨਗਰ ਨਿਗਮ ਦਾ ਇਹ ਆ ਕੇ ਧੱਕੇ ਨਾਲ ਸਾਨੂੰ ਕਮਰੇ ਦੇ ਅੰਦਰ ਬੰਦ ਕਰ ਲਿਆ ਮੰਨ ਕਰਕੇ ਅੰਦਰ ਡੀਵੀਆਰ ਪੱਟ ਲਿਆ ਇਹਨਾਂ ਨੇ ਸਾਡੇ ਜਿੰਨੇ ਫੋਨ ਸੀਗੇ ਸਾਰੇ ਫੋਨ ਖੋਲੇ ਆ ਅਸੀਂ ਕਿਸੇ ਨੂੰ ਫੋਨ ਕਰਨ ਜੋਗਰੇ ਨਹੀਂ ਹੈਗੇ ਤੇ ਅੰਦਰ ਗੁਰਗਾਂਧ ਸਾਹਿਬ ਪ੍ਰਕਾਸ਼ ਆ ਜੇ ਕੱਲ ਗੁਰਗਾਂਧ ਸਾਹਿਬ ਦਾ ਕੋਈ ਅੰਗ ਪਾੜ ਗਿਆ ਜਾਂ ਗੁਰਗਾਂਧ ਸਾਹਿਬ ਨੂੰ ਕੋਈ ਅੰਦਰ ਅੱਗ ਲਾ ਗਿਆ ਤਾਂ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਨਗਰ ਨਿਗਮ ਪਟਿਆਲਾ ਹੋਊਗਾ ਇਹ ਜ਼ਮੀਨ ਕੀ ਦੀ ਹੈ ਇਹ ਜ਼ਮੀਨ ਇਹ ਜ਼ਮੀਨ ਆ ਜਿਹੜੀ ਇਹ ਸਾਡੇ ਗੁਰੂਆਂ ਦੇ ਨਾਂ ਦੇ ਆ ਸਾਡੇ ਗੁਰਾਂ ਦੇ ਨਾਂ ਤੇ ਬੋਲਦੀ ਆ ਰਹੀ ਆ ਹਾਈ ਕੋਰਟ ਚ ਹਜੇ ਕੇਸ ਇਹਦਾ ਪੈਂਡਿੰਗ ਪਿਆ ਕਿਸ ਦਾ ਅਜੇ ਕਿਸੇ ਬਸ ਫੈਸਲਾ ਨਹੀਂ ਹੋਇਆ ਯਾਰ ਰਜਿਸਟਰੀ ਹੈਗੀ ਹੈ ਇਹ ਰਜਿਸਟਰੀ ਹੈਗੀ ਹੈ ਜਗ੍ਹਾ ਦੀ ਕਿੰਨੀ ਕਿੰਨੀ ਜ਼ਮੀਨ ਹੈ 12 ਬਿਗੇ ਦੀ ਰਜਿਸਟਰੀ ਹੈ ਦੀ ਤੇ ਇਹ ਕੀ ਕਹਿ ਰਹੇ ਹੁਣ ਇਹ ਕਹਿੰਦੇ ਸਾਡੀ ਜਗ੍ਹਾ ਹੈ ਜੀ ਥਾਪਰ ਕੋਲੇ ਵਾਲੇ ਕਹਿੰਦੇ ਸਾਨੂੰ ਇਹ ਜਗ੍ਹਾ ਦਾ ਕਬਜ਼ਾ ਲੈ ਕੇ ਦਵੋ ਤੇ ਆਪੇ ਸਾਨੂੰ ਜਗ੍ਹਾ ਇੱਕ ਪਾਸੇ ਹੋਰ ਦਿੰਨੇ ਆ ਇਸ ਕਰਕੇ ਥਾਪਰ ਕੋਲੇ ਵਾਲੇ ਕੋਧਾ ਰਜਿਸਟਰ ਹੁਣ ਚਾਰ ਪੰਜ ਵਾਰੀ 게ਟ ਲਾ ਕੇ ਗਿਆ ਹੋਰੇ ਇਸ ਕਰਕੇ ਇਹਨਾਂ ਨੇ ੱੱਕੇ ਨਾਲ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਗੁਰਵਿੰਦਰ ਸਿੰਘ ਸੰਧੂ ਤੇ ਗੱਲ ਕਰੀਏ ਨਗੇ ਥਾਪੜ ਦੇ ਅੰਦਰ ਹੀ ਦੀ ਜ਼ਮੀਨ ਹੈ ਇਹ ਥਾਪੜ ਕੋਲੇ ਦੇ ਬਾਅਦ ਚ ਬਣਿਆ ਜੀ 1957-58 ਦੇ ਬਣਿਆ ਸਾਡੇ ਕੋਲ ਤਾਂ 1903 ਦੀ ਜਗ੍ਹਾ ਹੈ ਇਹ ਹੁਣ ਇਹਨਾਂ ਨੇ ਤੁਹਾਨੂੰ ਪ੍ਰੂਫ ਦਿਖਾਇਆ ਕੋਈ ਪ੍ਰੂਫ ਨਹੀਂ ਦਿਖਾਇਆ ਹੈਗਾ ਸਾਡੇ ਕੋਲ ਕੋਈ ਆਰਡਰ ਨਹੀਂ ਕੀਤਾ ਹੈਗਾ ਜਿਹੜਾ ਇਹਨਾਂ ਦਾ ਪਟਵਾਰੀ ਆ ਜਿਹੜਾ ਇਹਨਾਂ ਦਾ ਪਟਵਾਰੀ ਆ ਹਰਵੰਸ ਸਿੰਘ ਅੱਜ ਇਹ ਬੰਦਾ ਬੰਦੂ ਇਹ ਗੱਲ ਬੋਲ ਕੇ ਗਿਆ ਚੋਣ ਜਾਬਤਾ ਲੱਗਿਆ ਮੈਂ ਚੋਣ ਜਾਬਤੇ ਵਿੱਚ ਮੈਨੂੰ ਕੋਈ ਦੱਸ ਦੇਵੇ ਵੀ ਕੋਈ ਇੱਥੇ ਚੋਣ ਜਾਬਤੇ ਵਿੱਚ ਕਿਹਦਾ ਕੋਈ ਕਾਰਵਾਈ ਹੋ ਰਹੀ ਹੈ ਅਸੀਂ ਕਮਿਸ਼ਨ ਚੋਣ ਕਮਿਸ਼ਨਰ ਨੂੰ ਅਸੀਂ ਇਹਦੀ ਮੇਲ ਪਾਈ ਵੀ ਆ ਚਿੱਠੀ ਵੀ ਪਾਈ ਵੀ ਆ ਵੀ ਜਿਹੜਾ ਬੰਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਆ ਕੰਮ ਕਰ ਰਹੇ ਨੇ ਜੀ ਲੱਗਦਾ ਚੋਣ ਜਾਬਤਾ ਲੱਗਿਆ ਇਹ ਕਬਜ਼ਾ ਕੁਬਜ਼ਾ ਲੈ ਸਕਦੇ ਨੇ ਇਹ ਧੱਕਾ ਕਰ ਰਹੇ ਨੇ ਧੱਕੇ ਸਰਕਾਰ ਨੇ ਕੋਈ ਕਬਜ਼ਾ ਨਹੀਂ ਲੈ ਸਕਦੇ ਹੈਗੇ ਜੀ ਸਾਨੂੰ ਦਖਾਣ ਕਿੱਥੇ ਆਰਡਰ ਨੇ ਇਹਨਾਂ ਕੋਲ ਸਾਨੂੰ ਕੋਈ ਆਰਡਰ ਉਡਰ ਦਿਖਾਓ ਕੋਈ ਆਰਡਰ ਨਹੀਂ ਦਿਖਾਇਆ ਸਾਨੂੰ ਅਸੀਂ ਇਹਨਾਂ ਨੂੰ ਆਰਡਰ ਦਿਖਾਣਾ ਮੰਨਦੇ ਨਹੀਂ ਹੈਗੇ ਜੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਇਹ ਮੰਗ ਮੰਗ ਕਰਦੇ ਵੀ ਜਿਹੜੀ ਸਾਡੀ ਜਗ੍ਹਾ ਸਾਡੀ ਜਗ੍ਹਾ ਵਾਪਸ ਕੀਤੀ ਜਾਵੇ ਇਹ ਤੇ ਦੂਜੀ ਗੱਲ ਇਹ ਜਿੰਨੇ ਸਾਡੇ ਤਾਰਾਂ ਤੋੜੀਆਂ ਨੇ ਇਹਨਾਂ ਨੇ ਜਿੰਨੇ ਸਾਡੇ ਰਸਤੇ ਬੰਦ ਕਰੇ ਨੇ ਇਹਨਾਂ ਨੇ ਸਾਡੇ ਉਹ ਕਰੇ ਡੀਵੀਆਰ ਤੋੜੇ ਇਹਨਾਂ ਨੇ ਡੀਵੀਆਰ ਚੋਰੀ ਕੀਤਾ ਉਥੋਂ ਅੰਦਰ ਪੱਟ ਕੇ ਲੈਣ ਧੱਕੇ ਨਾਲ ਠੀਕ ਹੈ ਜੀ ਉਹ ਸਾਡਾ ਡੀਵੀਆਰ ਸਾਨੂੰ ਵਾਪਸਵਾ ਕੇ ਸਾਡੀ ਕੰਮ ਚਾਲੂ ਕੀਤਾ ਜਾਵੇ ਉਹ ਨਹੀਂ ਡੀਵੀਆਰ ਕੌਣ ਲੈ ਕੇ ਗਿਆ ਤੋ ਅੱਛਾ ਇਹ ਪੁਲਿਸ ਪ੍ਰਸ਼ਾਸਨ ਦੇ ਕਾਰਪੋਰੇਸ਼ਨ ਦੇ ਬੰਦੇ ਹੋ ਜਿਹਨਾਂ ਨੇ ਅੰਦਰ ਡੀਵੀਆਰ ਪੱਟ ਕੇ ਲੈਣੇ ਜੀ